ਦੋਨੋਂ ਪ੍ਰੈਸ ਕਾਨਫਰੰਸਾਂ ਮੈਂ ਸੁਣੀਆਂ ਨੇ, ਜਥੇਦਾਰ ਦੀ ਵੀ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਵੀ। ਪੂਰੀ ਕੌਮ ਇਹ ਚਾਹੁੰਦੀ ਹੈ ਵੀ ਜਿਹੜੀ ਸ਼ਿਕਾਇਤ ਭਗਵੰਤ ਸਿੰਘ ਮਾਨ ਨੇ ਜਥੇਦਾਰ ਨੂੰ ਸੌਂਪੀ ਹੈ ਘੱਟੋ ਘੱਟ ਪੱਚੀ ਤੋਂ ਤੀਹ ਹਜ਼ਾਰ ਪੰਨੇ ਦੀ, ਤੇ ਜਿਹੜਾ ਜਥੇਦਾਰ ਇਹ ਡੀਂਗਾਂ ਮਾਰਦਾ ਸੀ ਜਾਂ ਪੰਪਾਂ ਦੇ ਵਿੱਚ ਆਇਆ ਸੀ ਕਿ ਮੈਨੂੰ ਅਕਾਲੀ ਫੂਲਾ ਸਿੰਘ ਕਹਿੰਦੇ ਆ, ਕੁਝ ਸਾਡੀ ਕੌਮ ਦੇ ਘੜੰਮ ਚੌਧਰੀ ਇਹ ਤੁਲਨਾ ਕਰਦੇ ਸੀ ਕਿ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਮਿਲਿਆ, ਤਾਂ ਫਿਰ ਜੇ ਹੁਣ ਹਿੰਮਤ ਹੈ, ਜਿਹੜੀ ਵੀ ਰਿਪੋਰਟ ਭਗਵੰਤ ਮਾਨ ਨੇ ਦਿੱਤੀ ਹੈ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ Gargajj ਨੂੰ, ਉਹ ਜਨਤਕ ਕਰੇ, ਤੇ ਜਾਂ ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਸੋਰਸ ਨੇ ਇੰਟਰਨੈਟ ਦੇ, ਭਾਵੇਂ ਉਹ ਉਹਨਾਂ ਦਾ ਸੋਸ਼ਲ ਮੀਡੀਆ ਹੋਵੇ, ਭਾਵੇਂ ਉਹਨਾਂ ਦੀਆਂ ਵੈਬਸਾਈਟਾਂ ਹੋਣ ਤੇ ਜਾਂ ਉਹਨਾਂ ਦਾ ਅਫੀਸ਼ੀਅਲ ਪੇਜ ਹੋਵੇ, ਉਹਦੇ ਰਾਹੀਂ ਜਨਤਕ ਕਰੇ ਵੀ ਭਗਵੰਤ ਮਾਨ ਨੇ ਜਿਹੜੀ ਪੱਚੀ ਤੋਂ ਤੀਹ ਹਜ਼ਾਰ ਪੰਨੇ ਦੀ ਸ਼ਿਕਾਇਤ ਕੀਤੀ ਹੈ, ਰਿਪੋਰਟ ਭੇਜੀ ਹੈ, ਜਥੇਦਾਰ ਨੂੰ ਸੌਂਪੀ ਹੈ, ਉਹਦੇ ਵਿੱਚ ਕੀ ਲਿਖਿਆ ਹੋਇਆ, ਕਿਹੜੀਆਂ ਸ਼ਿਕਾਇਤਾਂ ਨੇ। ਪੂਰੀ ਕੌਮ ਚਾਹੁੰਦੀ ਹੈ, ਜੇ ਹਿੰਮਤ ਹੈਗੀ ਹੈ ਤਾਂ ਉਹਨੂੰ ਜਨਤਕ ਕਰੋ, ਫੇਰ ਸਵਾਦ ਆਉਣਾ। ਇੱਕ ਨਾਲ ਹੀ ਗੱਲ ਉਹਨਾਂ ਨੇ ਇਹ ਕਹੀ ਕਿ ਜਥੇਦਾਰ ਜੀ, ਜਿਹੜੀਆਂ ਮੇਰੀਆਂ ਵੀਡੀਓ ਤੁਸੀਂ ਚਲਾ ਰਹੇ ਹੋ ਫੇਕ ਏ ਆਈ ਨਾਲ ਬਣੀਆਂ ਹੋਈਆਂ, ਉਹ ਵੀਡੀਓ ਜਾਂਚ ਦਾ ਵਿਸ਼ਾ ਨੇ, ਤੁਸੀਂ ਜਿੱਥੇ ਮਰਜ਼ੀ ਜਾਂਚ ਕਰਵਾਓ। ਇਹ ਭਗਵੰਤ ਮਾਨ ਸਾਹਿਬ ਨੇ ਗੱਲ ਠੋਕ ਵਜਾ ਕੇ ਕਹੀ ਹੈ ਔਰ ਬੜੇ ਸੋਹਣੇ ਤਰੀਕੇ ਦੇ ਨਾਲ ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਉਹਦੇ ਵਿੱਚ ਜਵਾਬ ਦਿੱਤੇ ਹੈ। ਇੱਕ ਮੈਂ ਇੱਥੇ ਨੋਟ ਕਰਾਉਣਾ ਚਾਹੁੰਦਾ, ਜੇ ਭਗਵੰਤ ਮਾਨ ਦੀ ਥਾਂ ਤੇ ਸੁਖਬੀਰ ਬਾਦਲ ਹੁੰਦਾ ਨਾ ਉੱਥੇ ਖੜਾ, ਉਹ ਇੱਕ ਨਹੀਂ ਸੌ ਗਲਤੀਆਂ ਕਰਦਾ, ਸੌ ਜਬਲੀਆਂ ਮਾਰਦਾ। ਮੈਂ ਕਹਿੰਦਾ ਜਿਹੜੀ ਮੁਹਿੰਮ ਜਾਂ ਇਹ ਕਹਿ ਲਈਏ ਨੈਰੇਟਿਵ ਭਗਵੰਤ ਮਾਨ ਦੇ ਖਿਲਾਫ ਸਿਰਜਿਆ ਗਿਆ ਸੀ, ਉਹਦਾ ਜਵਾਬ ਬਹੁਤ ਵਧੀਆ ਤਰੀਕੇ ਨਾਲ ਦਿੱਤਾ। ਔਰ ਇਹਦੇ ਵਿੱਚ ਮੈਂ ਇਹ ਹਿੱਕ ਠੋਕ ਕੇ ਕਹਿ ਸਕਦਾ ਕਿ ਜੋ ਕੁਛ ਭਗਵੰਤ ਮਾਨ ਸ਼ਿਕਾਇਤਾਂ ਦੇ ਤੌਰ ਤੇ ਲੈ ਕੇ ਗਿਆ, ਜਾਣੀ ਕਿ ਪੰਜਾਬ ਦੇ ਮੁੱਖ ਮੰਤਰੀ, ਤੇ ਉਹਨੂੰ ਜਨਤਕ ਇਹ ਜਥੇਦਾਰ ਨਰੈਣੋ ਮਹੰਤ, ਬਾਦਲ ਕਾ ਲਾਣਾ, ਸ਼੍ਰੋਮਣੀ ਕਮੇਟੀ ਵਾਲੇ ਨਹੀਂ ਕਰ ਸਕਦੇ। ਇਹ ਸੱਚਾਈ ਹੈ, ਕਿਉਂਕਿ ਉਹ ਸ਼ਿਕਾਇਤ ਇਕੱਲੇ ਭਗਵੰਤ ਮਾਨ ਦੀ ਨਹੀਂ, ਪੂਰੀ ਦੁਨੀਆ ਦੇ ਵਿੱਚੋਂ ਉਹ ਸ਼ਿਕਾਇਤਾਂ ਇਕੱਠੀਆਂ ਕੀਤੀਆਂ ਗਈਆਂ ਨੇ। ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਕਰਤੂਤਾਂ ਕੀ ਨੇ, ਬਾਦਲ ਲਾਣੇ ਦੀਆਂ ਕਰਤੂਤਾਂ ਕੀ ਨੇ, ਇਹ ਸਭ ਕੁਝ ਲਿਖਿਆ ਹੋਇਆ। ਔਰ ਕਿਵੇਂ ਬੇਅਦਬੀਆਂ ਹੋਈਆਂ, ਕਿਵੇਂ ਗੋਲਕਾਂ ਦੀ ਵਰਤੋਂ ਗਲਤ ਕੀਤੀ ਜਾਂਦੀ ਹੈ, ਕਿਵੇਂ ਗੋਲਕਾਂ ਦਾ ਪੈਸਾ ਨਜਾਇਜ਼ ਵਰਤਿਆ ਜਾਂਦਾ ਹੈ। ਇਹ ਭਗਵੰਤ ਮਾਨ ਦੇ ਕਹਿਣ ਦੀ ਗੱਲ ਹੀ ਨਹੀਂ ਸੀ, ਇਹ ਤਾਂ ਸੁਖਬੀਰ ਬਾਦਲ ਨੇ।
ਜਾਂ ਨਰੈਣੂ ਮਹੰਤਾਂ ਨੇ ਅਕਾਲ ਤਖਤ ਤੇ ਪੇਸ਼ ਹੋ ਕੇ ਆਪ ਸਭ ਕੁਝ ਕਬੂਲਿਆ ਹੋਇਆ। ਹੁਣ ਜਿਹੜੀ ਸ਼ਿਕਾਇਤ ਭਗਵੰਤ ਮਾਨ ਨੇ ਸੌਂਪੀ ਹੈ ਨਾ, ਜੇ ਜਥੇਦਾਰ ਦੀਆਂ ਲੱਤਾਂ ਭਾਰ ਝੱਲਦੀਆਂ ਨੇ, ਜੇ ਹਿੰਮਤ ਹੈਗੀ ਹੈ ਤਾਂ ਜਨਤਕ ਕਰਕੇ ਦਿਖਾਓ, ਫੇਰ ਸਵਾਦ ਆਉਣਾ। ਤੁਹਾਡੇ ਕੋਲੇ ਆਪਣੀ ਵੈਬਸਾਈਟ ਹੈਗੀ ਹੈ, ਆਪਣਾ ਸੋਸ਼ਲ ਮੀਡੀਆ ਹੈਗਾ, ਤੁਹਾਡੇ ਕੋਲੇ ਆਪਣੀ ਈਮੇਲ ਹੈਗੀ ਹੈ, ਤੁਹਾਡੇ ਕੋਲੇ ਬਹੁਤ ਕੁਛ ਹੈ, ਤੇ ਜਨਤਕ ਕਰਕੇ ਦਿਖਾਓ ਆਪਣੀ ਰਿਪੋਰਟ ਜਿਹੜੀ ਹੁਣ ਭਗਵੰਤ ਮਾਨ ਨੇ ਸੌਂਪੀ ਹੈ। ਇਹ ਤੁਸੀਂ ਕਰ ਨਹੀਂ ਸਕਦੇ, ਕਿਉਂਕਿ ਤੁਹਾਨੂੰ ਪਤਾ ਹੈ ਵੀ ਜਦੋਂ ਤੁਸੀਂ ਜਨਤਕ ਕਰਨਾ ਸ਼ੁਰੂ ਕਰੋਗੇ ਤੇ ਨਾਲ ਦੀ ਨਾਲ ਨਰੈਣੋ ਮਹੰਤ ਮਰਨੇ ਸ਼ੁਰੂ ਹੋ ਜਾਣਗੇ। ਪੱਚੀ ਤੋਂ ਤੀਹ ਹਜ਼ਾਰ ਪੰਨਾ ਪੜ੍ਹਨਾ ਕਦੇ ਸੌਖਾ ਨਹੀਂ ਪਿਆ, ਕਿਉਂਕਿ ਉਹਦੇ ਵਿੱਚ ਤੁਹਾਡੀਆਂ ਕਰਤੂਤਾਂ ਹੀ ਨੇ। ਪੜ੍ਹੀ ਚੱਲੋ ਤੇ ਨਾਲ ਦੀ ਨਾਲ ਚਪਣੀ 'ਚ ਨੱਕ ਡੋਬ ਕੇ ਮਰੀ ਚੱਲੋ। ਜੇ ਹਿੰਮਤ ਹੈ ਤਾਂ ਜਨਤਕ ਕਰਤੇ ਕਰਕੇ ਦਿਖਾਓ। ਇੱਕ ਮੈਂ ਬੇਨਤੀ ਹੋਰ ਕਰਨੀ ਇੱਥੇ ਨਾਲ, ਜਥੇਦਾਰ ਨੇ ਬੜੀ ਚਤੁਰਤਾ ਦੇ ਨਾਲ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਭਗਵੰਤ ਮਾਨ ਨੂੰ ਕੋਆਪਰੇਟ ਕੀਤਾ, ਭਗਵੰਤ ਮਾਨ ਦੇ ਨਾਲ ਕੋਆਪਰੇਟ ਕੀਤਾ, ਵਧੀਆ ਸੋਹਣਾ ਸੁਖਾਵਾਂ ਮਾਹੌਲ ਸੀ ਔਰ ਉਹਨਾਂ ਨੇ ਰਹਿਤ ਮਰਿਆਦਾ ਦੀ ਗੱਲ ਕਰੀ, ਮੈਂ ਰਹਿਤ ਮਰਿਆਦਾ ਦੀ ਕਾਪੀ ਦਿੱਤੀ ਉਹਨਾਂ ਨੂੰ, ਤੇ ਇਹੀ ਰਹਿਤ ਮਰਿਆਦਾ ਦੀ ਕਾਪੀ ਸੁਖਬੀਰ ਬਾਦਲ ਨੂੰ ਦੇ ਦਿਓ, ਇਹੀ ਰਹਿਤ ਮਰਿਆਦਾ ਦੀ ਕਾਪੀ ਤੁਸੀਂ ਪੂਰੇ ਗੁਰਦੁਆਰਿਆਂ ਵਿੱਚ ਲਾਗੂ ਕਰਕੇ ਦਿਖਾਓ ਨਾ। ਜਿਹੜੇ ਸਰੂਪਾਂ ਦੀ ਗੱਲ ਰਾਜਾ ਨਾਮ ਕਮਲ ਗੁਰਦੁਆਰੇ ਦੀ ਹੋ ਰਹੀ ਹੈ ਤਾਂ ਉੱਥੇ ਕਿੰਨੇ ਅਖੰਡ ਪਾਠ ਚੱਲਦੇ ਆ, ਤੇ ਇਹ ਬਾਦਲਾਂ ਦੇ ਜਥੇਦਾਰ ਦੱਸੂਗਾ ਵੀ ਕੋਤਰੀਆਂ ਕਰਨ ਵਾਸਤੇ, ਲੜੀਆਂ ਚਲਾਉਣ ਵਾਸਤੇ, ਸੌ ਸੌ ਅਖੰਡ ਅਖੰਡ ਪਾਠ ਕਰਨ ਵਾਸਤੇ ਸਿੱਖ ਰਹਿਤ ਮਰਿਆਦਾ ਇਜਾਜ਼ਤ ਦਿੰਦੀ ਹੈ ਤੁਹਾਨੂੰ? ਜਥੇਦਾਰ ਕਹਿ ਸਕਦਾ? ਬਿਲਕੁਲ ਨਹੀਂ ਕਹਿ ਸਕਦਾ। ਸਾਰੀਆਂ ਗੱਲਾਂ ਛੱਡੋ, ਤੁਹਾਨੂੰ ਇਹ ਲੱਗਦਾ ਸੀ ਵੀ ਭਗਵੰਤ ਮਾਨ ਕੋਈ ਸਾਡੇ ਨਾਲ ਬਹਿਸ ਬਸਈਆ ਕਰੇ, ਅਸੀਂ ਉਹਨੂੰ ਜਨਤਕ ਕਰੀਏ ਵੀ ਕਿਵੇਂ ਮੁੱਖ ਮੰਤਰੀ ਅਕਾਲ ਤਖਤ ਨੂੰ ਮੰਨਦਾ ਨਹੀਂ, ਕਿਵੇਂ ਸਿੱਖ ਕੌਮ ਦੇ ਨਾਲ ਧਰੋਹ ਕਮਾਉਂਦਾ, ਆਡਾ ਲਾਉਂਦਾ, ਮੱਥਾ ਲਾਉਂਦਾ, ਉਹ ਤੁਹਾਡੇ ਪੱਲੇ ਕੱਖ ਪਿਆ ਨਹੀਂ, ਕਿਉਂਕਿ ਉਹਦੇ ਨਾਲ ਸਲਾਹਕਾਰ ਵਧੀਆ ਨੇ, ਵਧੀਆ ਮੀਡੀਆ ਕੰਮ ਕਰਦਾ, ਉਹ ਵਧੀਆ ਜਿੱਦਾਂ ਇੱਕ ਜ਼ਿੰਮੇਵਾਰ ਮੁੱਖ ਮੰਤਰੀ ਹੁੰਦਾ ਪੰਜਾਬ ਦਾ, ਲੋਕਾਂ ਦਾ ਚੁਣਿਆ ਹੋਇਆ, ਉਸ ਤਰੀਕੇ ਦੇ ਨਾਲ ਉਹ ਅਕਾਲ ਤਖਤ ਤੇ ਪੇਸ਼ ਹੋਇਆ ਸਕੱਤਰੇਤ ਦੇ ਵਿੱਚ, ਵਧੀਆ ਮੀਡੀਆ ਦੇ ਸਾਹਮਣੇ ਉਹਨੇ ਜਿੰਨੇ ਵੀ ਜਵਾਬ ਸਵਾਲ ਸੀ ਜਵਾਬ ਦਿੱਤੇ। ਤੇ ਤੁਸੀਂ ਹੁਣ ਮੈਂ ਸਰੇਆਮ ਕਹਿ ਦੇਵਾਂ ਵੀ ਇਹ ਭਗਵੰਤ ਮਾਨ ਨੂੰ ਸੱਦ ਕੇ ਖੁੱਡੇ ਲੈਣ ਲੱਗ ਚੁੱਕੇ ਹੋ, ਖੁੱਡੇ ਲੈਣ ਲੱਗ ਚੁੱਕੇ ਹੋ। ਹਜੇ ਤਾਂ ਖੁੱਡੇ ਲੈਣ ਲੱਗੋਗੇ। ਜੋ ਕੋਈ ਤੁਹਾਨੂੰ ਉਹ ਭਰਿਆ ਹੋਇਆ ਬੈਗ ਪੈਂਤੀ ਸੌਰੀ ਪੱਚੀ ਤੀਹ ਹਜ਼ਾਰ ਪੰਨੇ ਦੀ ਰਿਪੋਰਟ ਫੜਾ ਕੇ ਗਿਆ, ਸ਼ਿਕਾਇਤਾਂ ਨੇ ਦੁਨੀਆ ਭਰ ਦੀਆਂ। ਜੇ ਤੁਹਾਡੇ ਵਿੱਚ ਹਿੰਮਤ ਹੈਗੀ ਆ ਨਾ ਤਾਂ ਉਹਨੂੰ ਜਨਤਕ ਕਰਕੇ ਦਿਖਾਓ, ਜੇ ਹਿੰਮਤ ਹੈਗੀ ਆ।
ਜਿਹੜਾ ਮੀਡੀਆ ਦਾ ਮੁਖਾਤਬ ਹੋਣਾ ਸੀ ਉਹਨਾਂ ਦਾ, ਔਰ ਜਿੰਨੀ ਨਿਮਰਤਾ ਦੇ ਵਿੱਚ ਉਹਨਾਂ ਨੇ ਮੀਡੀਆ ਨੂੰ ਸਾਰੀ ਜਾਣਕਾਰੀ ਦਿੱਤੀ, ਉਹ ਆਪਣੇ ਆਪ ਦੇ ਵਿੱਚ ਭਗਵੰਤ ਮਾਨ ਦੇ ਉੱਪਰ ਜੋ ਬੀਤੇ ਸਮੇਂ ਦੇ ਵਿੱਚ ਦੋਸ਼ ਲੱਗੇ ਨੇ, ਕਾਫੀ ਹੱਦ ਤੱਕ ਉਹਦੇ ਤੋਂ ਪਰਦਾ ਚੱਕਿਆ ਗਿਆ ਕਿ ਭਗਵੰਤ ਮਾਨ ਨੇ ਜਿਹੜੀ ਨਿਮਰਤਾ ਦਾ ਰਾਹ ਫੜਿਆ, ਜੇ ਸ਼ਾਇਦ ਉਹਨਾਂ ਦੇ ਸਲਾਹਕਾਰਾਂ ਨੇ ਉਹਨਾਂ ਨੂੰ ਇਹੋ ਜਿਹੀ ਰਾਏ ਦਿੱਤੀ ਜਾਂ ਉਹਨਾਂ ਨੇ ਆਪ ਗੁਰੂ ਅੱਗੇ, ਜੋ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਨਤਮਸਤਕ ਹੁੰਦਿਆਂ, ਭਾਵੇਂ ਕਿ ਉਹਨਾਂ ਨੂੰ ਸਕੱਤਰੇਤ ਵਿੱਚ ਹੀ ਬੁਲਾਇਆ ਗਿਆ ਸੀ, ਪਰ ਉਹਨਾਂ ਨੇ ਬੜੀ ਨਿਮਰਤਾ ਦੇ ਨਾਲ ਆਪਣਾ ਸਪਸ਼ਟੀਕਰਨ ਦਿੱਤਾ। ਇਸ ਤੋਂ ਸਾਡੀ ਅਕਾਲੀ ਲੀਡਰਸ਼ਿਪ ਨੂੰ ਵੀ ਬੜਾ ਵੱਡਾ ਸਬਕ ਮਿਲਦਾ, ਜਿਹੜੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਸ਼ ਹੁੰਦੇ ਨੇ ਤੇ ਬੜੀ ਨਿਮਰਤਾ ਦੇ ਨਾਲ ਹਰ ਗੱਲ ਨੂੰ ਸਿਰ ਝੁਕਾ ਕੇ ਪ੍ਰਵਾਨ ਕਰਦੇ ਨੇ, ਆਪਣੀਆਂ ਗਲਤੀਆਂ ਦਾ ਅਹਿਸਾਸ ਕਰਦੇ ਨੇ ਤੇ ਅਕਾਲ ਤਖਤ ਸਾਹਿਬ ਤੋਂ ਲਗਾਈ ਸੇਵਾ ਨੂੰ ਪ੍ਰਵਾਨ ਕਰਦੇ ਹੋਏ ਬਾਹਰ ਆਉਂਦੇ ਨੇ। ਪਰ ਜਿਵੇਂ ਹੀ ਉਹ ਪਬਲਿਕ ਦੇ ਵਿੱਚ ਵਿਚਰਦੇ ਨੇ, ਅਲੱਗ-ਅਲੱਗ ਥਾਵਾਂ ਤੇ ਜਾਂਦੇ ਨੇ, ਤਾਂ ਉੱਥੇ ਉਹ ਆਪਣੇ ਬਿਆਨਾਂ ਨੂੰ ਫਿਰ ਬਦਲ ਲੈਂਦੇ ਨੇ ਤੇ ਉੱਥੇ ਕਹਿੰਦੇ ਨੇ ਕਿ ਉਹ ਤਾਂ ਅਸੀਂ ਐਵੇਂ ਹੀ ਕਬੂਲ ਕਰ ਲਿਆ, ਇਹ ਗਲਤੀਆਂ ਅਸੀਂ ਨਹੀਂ ਸੀ ਕੀਤੀਆਂ। ਤੇ ਭਗਵੰਤ ਮਾਨ ਦੀ ਅੱਜ ਦੀ ਪੇਸ਼ੀ ਤੋਂ ਇਹੋ ਹੀ ਸਬਕ ਮਿਲਦਾ ਕਿ ਜਦੋਂ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਜਾਣਾ ਤਾਂ ਫਿਰ ਉਸ ਵਕਤ ਵਿਅਕਤੀ ਵਿਸ਼ੇਸ਼ ਨੂੰ ਨਹੀਂ ਮੁੱਖ ਰੱਖਣਾ ਚਾਹੀਦਾ ਕਿ ਉਸ ਪਦਵੀ ਦੇ ਉੱਤੇ ਕੌਣ ਬੈਠਾ। ਇਹ ਦੇਖਣ ਦੀ ਲੋੜ ਹੈ ਕਿ ਛੇਵੇਂ ਪਾਤਸ਼ਾਹ ਵੱਲੋਂ ਸਿਰਜੇ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਜਦੋਂ ਅਸੀਂ ਪੇਸ਼ ਹੋਣਾ ਤੇ ਸਾਡੇ ਵਿੱਚ ਨਿਮਰਤਾ ਕਿੰਨੀ ਹੈ, ਸਹਿਜ ਕਿੰਨਾ, ਔਰ ਸਾਡੇ ਅੰਦਰ ਜੋ ਅਹਿਸਾਸ ਗਲਤੀਆਂ ਦਾ ਉਹ ਕਿੰਨਾ ਕੁ ਹੈ। ਸੋ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਚਿਹਰੇ ਤੋਂ ਅੱਜ ਝਲਕ ਰਿਹਾ ਸੀ ਕਿ ਉਹਨਾਂ ਨੇ ਭੈ ਭਾਵਨੀ ਦੇ ਤਹਿਤ ਹੀ ਅੱਜ ਅਕਾਲ ਤਖਤ ਸਾਹਿਬ ਤੇ ਆਪਣਾ ਸਪਸ਼ਟੀਕਰਨ ਦਿੱਤਾ। ਵੱਖਰੀ ਗੱਲ ਹੈ ਕਿ ਪੰਜ ਸਿੰਘ ਸਾਹਿਬਾਨ ਉਹਨਾਂ ਦੇ ਸਪਸ਼ਟੀਕਰਨ ਤੋਂ ਬਾਅਦ ਕੀ ਫੈਸਲਾ ਦਿੰਦੇ ਆ, ਪਰ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਜਿਹੜੇ ਗੁਰੂ ਦੇ ਪਿਆਰੇ ਅਖਵਾਉਣ ਵਾਲੇ, ਪਹਿਰੇਦਾਰ ਅਖਵਾਉਣ ਵਾਲੇ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਅਖਵਾਉਣ ਵਾਲੇ, ਚਾਹੇ ਉਹ ਪ੍ਰਧਾਨ ਹੋਵੇ ਚਾਹੇ ਕੋਈ ਅਹੁਦੇਦਾਰ ਹੋਵੇ, ਉਸ ਨੂੰ ਇਹ ਜ਼ਰੂਰ ਸਿੱਖਿਆ ਮਿਲਦੀ ਹੈ ਕਿ ਅਕਾਲ ਤਖਤ ਸਾਹਿਬ ਤੇ ਪੇਸ਼ ਕਿਵੇਂ ਹੋਣਾ। ਤੇ ਇਸ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਸਾਰੇ ਵੀਰਾਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਮੇਰੀ ਇਹੋ ਹੀ ਨਿਮਰਤਾ ਸਹਿਤ ਬੇਨਤੀ ਹੈ ਕਿ ਜੇ ਅਸੀਂ ਆਪ ਸਤਿਕਾਰ ਕਰਾਂਗੇ ਤਾਂ ਫਿਰ ਹਰ ਇੱਕ ਹੀ ਸਤਿਕਾਰ ਕਰੇਗਾ ਗੁਰੂ ਪਾਤਸ਼ਾਹ ਦਾ, ਉਹਨਾਂ ਵੱਲੋਂ ਸਿਰਜੇ ਸ੍ਰੀ ਅਕਾਲ ਤਖਤ ਸਾਹਿਬ ਦਾ। ਇਹ ਮੀਰੀ ਪੀਰੀ ਦਾ ਸਿਧਾਂਤ ਹੈ। ਇੱਥੇ ਵੱਡੀ ਤੋਂ ਵੱਡੀ ਗਲਤੀ ਕਰਨ ਵਾਲੇ ਨੂੰ ਵੀ ਖਿਮਾ ਜਾਚਨਾ ਮਿਲਦੀ ਹੈ, ਪਰ ਸਿਦਕ ਦਿਲੀ ਦੇ ਨਾਲ, ਸਬਰ ਸੰਤੋਖ ਦੇ ਨਾਲ, ਭੈ ਭਾਵਨੀ ਦੇ ਨਾਲ ਜਦੋਂ ਵੀ ਬੁਲਾਵਾ ਮਿਲਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ, ਫਿਰ ਉਸ ਨੂੰ ਆਪਣੀ ਝੋਲੀ ਦੇ ਵਿੱਚ ਨਿਮਰਤਾ ਦੇ ਨਾਲ ਪਾਉਣਾ ਚਾਹੀਦਾ।
ਲੇਕਿਨ ਬੰਦ ਕਮਰੇ ਦੇ ਵਿੱਚ ਆਪਸੀ ਕਿਆ ਅੰਡਰਸਟੈਂਡਿੰਗ ਹੋਈ ਆ, ਇਹ ਤਾਂ ਪਰਮੇਸ਼ਵਰ ਹੀ ਜਾਣਦਾ। ਕਾਰਨ ਕੀ ਹੈ?
ਅੱਜ ਇੱਕ ਜ਼ਰੂਰ ਆ ਕਿ ਪੰਜਾਬ ਦੇ ਸੀਐਮ ਸਾਹਿਬ ਦਾ ਇੱਕ ਨਵਾਂ ਨਾਮਕਰਨ ਗੜਗੱਜ ਵੱਲੋਂ ਕੀਤਾ ਗਿਆ। ਜਿਹੜਾ ਗੜਗੱਜ ਪਿਛਲੇ ਸਮੇਂ ਉਹਨੂੰ ਦਾੜ੍ਹੀ ਕੱਤਾ ਬੋਲਦਾ ਸੀ, ਕੇਸ ਕਤਲੇ ਵਾਲਾ ਬੋਲਦਾ ਸੀ, ਅਕ੍ਰਿਤ ਘਣ ਬੋਲਦਾ ਸੀ, ਭੱਦੀ ਸ਼ਬਦਾਵਲੀ ਵਰਤਦਾ ਸੀ, ਅੱਜ ਉਹੀ ਸੀਐਮ ਸਾਹਿਬ ਸਕੱਤਰੇਤ ਜਾ ਕੇ ਸਰਦਾਰ ਭਗਵੰਤ ਸਿੰਘ ਮਾਨ ਬਣ ਗਏ ਨੇ। ਮੇਰੇ ਵੱਲੋਂ ਭਗਵੰਤ ਸਿੰਘ ਮਾਨ ਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਨੂੰ ਨਵਾਂ ਨਾਮਕਰਨ ਅੱਜ ਗੜਗੱਜ ਸਾਹਿਬ ਨੇ ਦਿੱਤਾ, ਤੁਹਾਨੂੰ ਸਰਦਾਰੀ ਬਖਸ਼ੀ ਆ। ਅੱਜ ਸਕੱਤਰੇ ਤੇ ਜਾਣ ਦੇ ਵਿੱਚ ਪਹਿਲਾਂ ਲੋਕਾਂ ਨੂੰ ਇਹ ਸੀ ਸ਼ਾਇਦ ਭਗਵੰਤ ਮਾਨ ਨੂੰ ਤਲਬ ਕੀਤਾ ਜਾਏਗਾ, ਸਜ਼ਾ ਲਾਈ ਜਾਏਗੀ, ਉਹਨੂੰ ਕੋਰੜੇ ਮਾਰੇ ਜਾਣਗੇ, ਅਕਾਲੀ ਫੂਲਾ ਸਿੰਘ ਵਾਲੀ ਫੀਲਿੰਗ ਲੈਂਦਾ ਸੀ ਗੜਗੱਜ। ਪਰ ਗੱਲ ਕੀ ਆ, ਕਹਿੰਦੇ ਖੋਤਿਆ ਪਹਾੜ ਤੇ ਨਿਕਲਿਆ ਚੂਹਾ। ਕਾਰਨ ਕੀ ਆ? ਲੇਕਿਨ ਕਰਮ ਨੇ ਨਾ, ਜਿਸ ਬੰਦੇ ਨੇ ਜਿਹੇ ਜਿਹੇ ਕਰਮ ਕਰੇ ਹੁੰਦੇ ਨੇ ਉਹੀ ਗੱਲਾਂ ਸਾਹਮਣੇ ਆ ਜਾਂਦੀਆਂ। ਦੋ ਸਵਾਲ ਕੀਤੇ ਸੀ ਪਹਿਲਾਂ ਵੀਡੀਓ ਨੂੰ ਲੈ ਕੇ, ਜਿਹਨੂੰ ਸਪਸ਼ਟੀਕਰਨ ਮਾਨ ਸਾਹਿਬ ਨੇ ਇਹ ਦਿੱਤਾ ਕਿ ਤੁਸੀਂ ਇਹਨੂੰ ਕਿਤੇ ਵੀ ਫੋਰੈਂਸਿਕ ਜਿਹੜਾ ਲੈਬ ਟੈਸਟ ਕਰਾਇਆ ਜਾ ਸਕਦਾ। ਲੇਕਿਨ ਦੂਜੇ ਪਾਸੇ ਜਿਹੜਾ ਗੋਲਕ ਦਾ ਲੈ ਕੇ ਉਹ ਤੀਹ ਪੱਚੀ ਤੀਹ ਹਜ਼ਾਰ ਜਿਹੜੇ ਪੰਨਿਆਂ ਦੇ ਨਾਲ ਵੀਹ ਪੱਚੀ ਹਜ਼ਾਰ ਪੰਨੇ ਜੋ ਜਵਾਬ ਬੈਗ ਲੈ ਕੇ ਗਏ ਨੇ, ਉਹ ਸਪੁਰਦ ਕਰਕੇ ਆਏ ਨੇ, ਉਹਨੂੰ ਲਾਈਵ ਨਹੀਂ ਦਿਖਾਇਆ। ਜੇ ਸੱਚਾ ਸੀ ਤੇ ਫਿਰ ਔਨ ਕੈਮਰਾ ਗੱਲ ਹੁੰਦੀ, ਸਾਰੀ ਮੀਡੀਆ ਦੇ ਸਾਹਮਣੇ ਗੱਲਾਂ ਹੁੰਦੀਆਂ, ਲੇਕਿਨ ਕਾਰਨ ਸੀ ਡਰ ਸੀ। ਭਗਵੰਤ ਸਿੰਘ ਮਾਨ ਨੂੰ ਸਰਦਾਰੀਆਂ ਅੱਜ ਮਿਲ ਗਈਆਂ ਨੇ। ਅੱਜ ਜਥੇਦਾਰ ਨੇ ਉਹਨੂੰ ਸਰਦਾਰ ਕਹਿ ਕੇ ਵਾਰ-ਵਾਰ ਸੰਬੋਧਨ ਕੀਤਾ, ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ, ਸਰਦਾਰ ਭਗਵੰਤ ਸਿੰਘ। ਮੂੰਹ ਨਹੀਂ ਸੁੱਕਦਾ ਅੱਜ ਦਾ ਸਰਦਾਰ ਸਰਦਾਰ ਕਰ ਦੇਣਾ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ, ਕਿਹੜਾ ਟੀਕਾ ਲਾਇਆ ਤੁਸੀਂ ਇਹਨਾਂ ਦੇ ਤਾਂ ਜੋ ਅੱਜ ਤੁਹਾਨੂੰ ਸਰਦਾਰ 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 ਜੀ ਕਿਹਾ ਜਾ ਰਿਹਾ? ਸੋ ਪੰਜਾਬ ਦੇ ਲੋਕਾਂ ਨੂੰ ਮੈਂ ਕਹਾਂਗਾ, ਇਹ ਜਿਹੜੇ ਲੋਕ ਨੇ ਉਹ ਸਾਰਾ ਭਗਵੰਤ ਸਿੰਘ ਨੂੰ ਪਤਾ ਵੀ ਕਿਵੇਂ ਸੈੱਟ ਹੁੰਦੇ ਨੇ, ਇਹਨਾਂ ਦੇ ਟੀਕੇ ਕਿਵੇਂ ਲੱਗਦੇ ਨੇ। ਸੋ ਗੁਰੂ ਦੀ ਜਿਹੜੀ ਗੋਲਕ ਹੈ, ਗੱਲ ਸੀ ਗੋਲਕ ਦੀ, ਗੋਲਕ ਵਿੱਚ ਪਾਇਆ ਹੋਇਆ ਪੈਸਾ ਤੁਹਾਡੇ ਬੱਚਿਆਂ ਦੇ ਮੂੰਹ ਦਾ ਪੈਸਾ, ਤੁਹਾਡਾ ਰਾਈਟ ਬਣਦਾ ਕਿ ਉਹ ਪੈਸਾ ਸਹੀ ਜਗ੍ਹਾ ਵਰਤਿਆ ਜਾਵੇ, ਕਿਤੇ ਉਹ ਬਾਦਲਾਂ ਦੇ ਘਰਾਂ ਨਾ ਜਾਵੇ, ਕਿਸੇ ਜਥੇਦਾਰ ਦੇ ਹੋਟਲ ਨਾ ਬਣਨ। ਤੁਸੀਂ ਪਤਾ ਹੀ ਆ ਪਿਛਲੇ ਜਥੇਦਾਰਾਂ ਨੇ ਕਿਵੇਂ ਆਪਣੇ ਜਥੇਦਾਰੀ ਦੇ ਵਿੱਚ ਫਾਇਦਾ ਲੈ ਕੇ ਕਿਸੇ ਨੇ ਰਾਜਨੀਤੀ ਚਮਕਾਈ ਆ, ਕਿਸੇ ਨੇ ਆਪਣਾ ਪਰਿਵਾਰ ਨੂੰ ਬੜਾਵਾ ਕੀਤਾ, ਕਿਸੇ ਨੇ ਆਪਣੇ ਪਰਿਵਾਰ ਵਿਦੇਸ਼ਾਂ ਸੈੱਟ ਕੀਤੇ ਨੇ। ਕੋਈ ਕੋਈ ਐਸਾ ਜਥੇਦਾਰ ਜਿਨ੍ਹਾਂ ਨੇ ਹੋਟਲ ਤੱਕ ਵੀ ਬਣਾਏ ਨੇ। ਸੋ ਮੈਂ ਇਹੀ ਕਹਾਂਗਾ, ਅੱਜ ਦੀ ਜਿਹੜੀ ਵਿਸ਼ੇਸ਼ ਜਿਹੜੀ ਵਾਰਤਾਲਾਪ ਹੈ ਉਹਦਾ ਇੱਕੇ ਗਿਆ ਕਿ ਅੱਜ ਤੋਂ ਬਾਅਦ ਹਰ ਇੱਕ ਵਿਅਕਤੀ ਨੂੰ ਸਰਦਾਰ ਭਗਵੰਤ ਸਿੰਘ ਕਹਿਣਾ ਪੈਣਾ, ਕਿਉਂਕਿ ਨਵਾਂ ਅੱਜ ਸਰਦਾਰੀ ਜਿਹੜੀ ਆ ਬਹਾਲ ਹੋ ਗਈ। ਹੁਣ ਉਹਨੂੰ ਕੇਸ ਕਤਲੇ ਵਾਲਾ ਜਾਂ ਅਕ੍ਰਿਤ ਘਣ, ਦਾੜੀ ਕੱਟਾ ਜਿਹੜੇ ਅਪਸ਼ਬਦ ਤੇ ਉਹ ਹੁਣ ਗੜਗੱਜ ਨਹੀਂ ਬੋਲੇਗਾ। ਉਹਦੇ ਵੱਲੋਂ ਸਰਦਾਰ ਕਹਿ ਕੇ ਸੰਬੋਧਿਤ ਕੀਤਾ ਗਿਆ। ਕਿਤੇ ਨਾ ਕਿਤੇ ਪਰਦੇ ਦੇ ਪਿੱਛੇ ਕੋਈ ਟੀਕਿਆਂ ਦਾ ਅਸਰ ਜ਼ਰੂਰ ਦਿਖਾਈ ਦਿੰਦਾ। ਉਹਦੀ ਜ਼ਬਾਨ ਜਿਹੜੀ ਬਦਲੀ ਆ, ਕੋਈ ਨਾ ਕੋਈ ਐਸੀ ਬੂਟੀ ਆ ਜਿਹੜੀ ਸਰਕਾਰ ਨੇ ਜ਼ਰੂਰ ਸੰਘਾਈ ਆ ਕਿ ਜਿਹਦੇ ਕਰਕੇ ਉਹਨੂੰ ਆਪਣੀ ਜ਼ਬਾਨ ਤੋਂ ਪਿੱਛੇ ਆਉਣਾ ਪਿਆ। ਪਹਿਲੀ ਵਾਰ ਹੋਇਆ ਕਿ ਕੋਈ ਜਥੇਦਾਰ ਜਿਹੜਾ ਹੈਗਾ ਆਪਣੀ ਜ਼ਬਾਨ ਤੋਂ ਬਾਰ-ਬਾਰ ਮੁੱਕਰਿਆ ਤੇ ਨਾਲ ਹੀ ਜਿਹੜਾ ਪਬਲਿਕਲੀ ਜੇ ਕੋਈ ਵਾਰਤਾਲਾਪ ਕਰਨੀ ਸੀ, ਉਹ ਬਿਨਾਂ ਕੈਮਰੇ ਤੋਂ, ਜਿਹੜੀ ਵਿਦਆਊਟ ਰਿਕਾਰਡਿੰਗ ਤੋਂ ਜਿਹੜੀ ਜਿਹੜੀ ਹੋਈ ਹੈ, ਉਹ ਵੀ ਉਹਦਾ ਕਿਤੇ ਮਨ ਦਾ ਡਰ ਸਤਾਉਂਦੀ ਸੀ, ਕਿਸੇ ਰਾਜਨੀਤਿਕ ਧਿਰ ਨੂੰ ਬਚਾਉਣਾ ਚਾਹੁੰਦੀ ਸੀ ਕਿ ਆਪਣੇ ਪਿਛਲੇ ਕਿਰਦਾਰ ਨੂੰ ਲੁਕਾਉਣਾ ਚਾਹੁੰਦੇ ਸੀ, ਕੀ ਛੁਪਾਉਣਾ ਚਾਹੁੰਦੇ, ਉਹ ਪਰਮੇਸ਼ਵਰ ਜਾਣਦਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਉਣ ਵਾਲੇ ਸਮੇਂ 'ਚ ਇਹਦਾ ਵੀ ਨਿਪਟਾਰਾ ਜ਼ਰੂਰ ਕਰਨਗੇ।